ਦੋਸਤੋ, ਪਿਛਲੇ ਦਿਨਾਂ 'ਚ ਕਈਆਂ ਦੇ ਮਨ 'ਚ ਇਹ ਸਵਾਲ ਆਇਆ ਹੋਣਾ ਵੀ ਹਵਾਈ ਜਹਾਜ਼ ਦੀ ਸਭ ਤੋਂ ਸੁਰੱਖਿਅਤ ਸੀਟ ਕਿਹੜੀ ਹੁੰਦੀ ਹੈ। ਅੱਜ ਦੀ ਵੀਡੀਓ 'ਚ ਅਸੀਂ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਕਈ ਯਾਤਰੀ ਚਾਹੇ ਪਹਿਲੀ ਵਾਰ ਹਵਾਈ ਜਹਾਜ਼ 'ਚ ਜਾ ਰਹੇ ਹੋਣ ਜਾਂ ਬਹੁਤ ਵਾਰੀ ਉੱਡ ਚੁੱਕੇ ਹੋਣ, ਇਹ ਜ਼ਰੂਰ ਸੋਚਦੇ ਆ ਕਿ ਜੇ ਜਹਾਜ਼ ਵਿੱਚ ਕੋਈ ਹਾਦਸਾ ਹੋ ਜਾਵੇ ਤਾਂ ਕਿਸ ਥਾਂ ਤੇ ਬੈਠਣਾ ਸਭ ਤੋਂ ਵੱਧ ਸੇਫ ਰਹਿੰਦਾ ਹੈ। ਇਸ ਸਵਾਲ ਦਾ ਜਵਾਬ ਸੌਖਾ ਨਹੀਂ ਹੈ, ਕਿਉਂਕਿ ਇਹ ਜਵਾਬ ਕਈ ਚੀਜ਼ਾਂ ਤੇ ਡਿਪੈਂਡ ਕਰਦਾ ਹੈ, ਜਿਵੇਂ ਕਿ ਜਹਾਜ਼ 'ਚ ਹੋਣ ਵਾਲੀ ਐਮਰਜੈਂਸੀ ਕਿਸ ਤਰ੍ਹਾਂ ਦੀ ਹੈ, ਕਿਹੜਾ ਜਹਾਜ਼ ਹੈ, ਟੇਕ ਆਫ ਤੋਂ ਪਹਿਲਾਂ ਜਾਂ ਬਾਅਦ 'ਚ ਸਮੱਸਿਆ ਆਈ। ਇਹ ਸਭ ਗੱਲਾਂ ਇਹਦੇ ਤੇ ਅਸਰ ਪਾਉਂਦੀਆਂ। ਇਸ ਕਰਕੇ ਹੀ ਅਮਰੀਕਨ ਫਲਾਈਟ ਏਜੰਸੀ FAA ਕਹਿੰਦੀ ਹੈ ਵੀ ਕਿਸੇ ਇੱਕ ਸੀਟ ਨੂੰ ਸਭ ਤੋਂ ਸੇਫ ਨਹੀਂ ਕਿਹਾ ਜਾ ਸਕਦਾ। ਪਰ ਕੁਝ ਹਾਲਾਤਾਂ ਵਿੱਚ ਜੇ ਪਲੇਨ ਕ੍ਰੈਸ਼ ਹਿਸਟਰੀ ਤੇ ਨਜ਼ਰ ਮਾਰੀਏ ਤਾਂ ਕੁਝ ਸੀਟਾਂ ਹੋਰਾਂ ਨਾਲੋਂ ਵਧੀਆ ਸਾਬਤ ਹੋਈਆਂ ਹਨ। ਜ਼ਿਆਦਾਤਰ ਲੋਕ ਮੰਨਦੇ ਹਨ ਕਿ ਆਇਲ ਕੋਲ ਦੀ ਸੀਟ ਜ਼ਿਆਦਾ ਸੁਰੱਖਿਅਤ ਹੁੰਦੀ ਹੈ। ਆਇਲ ਸੀਟ ਮਤਲਬ ਜਿਹੜੀ ਇਸ ਲੰਘਣ ਵਾਲੇ ਰਸਤੇ ਦੇ ਕੋਲ ਸੀਟ ਹੁੰਦੀ ਹੈ, ਕਿਉਂਕਿ ਉੱਥੋਂ ਤੇਜ਼ੀ ਨਾਲ ਨਿਕਲਿਆ ਜਾ ਸਕਦਾ ਹੈ। ਪਰ ਜਹਾਜ਼ ਵਿੱਚ ਗਲਿਆਰੇ ਕੋਲ ਕਈ ਸੀਟਾਂ ਹੁੰਦੀਆਂ ਨੇ, ਇਸ ਲਈ ਇਹ ਗੱਲ ਸਪਸ਼ਟ ਨਹੀਂ ਹੁੰਦੀ ਵੀ ਸਭ ਤੋਂ ਸੇਫ ਸੀਟ ਕਿਹੜੀ ਹੈ। ਇਹ ਜਾਣਨ ਲਈ ਅਸੀਂ ਅੰਕੜਿਆਂ ਤੇ ਨਜ਼ਰ ਮਾਰਦੇ ਹਾਂ। 2015 'ਚ ਟਾਈਮ ਮੈਗਜ਼ੀਨ ਨੇ 35 ਸਾਲਾਂ ਵਿੱਚ ਹੋਈਆਂ 17 ਜਹਾਜ਼ ਹਾਦਸਿਆਂ ਦੀ ਜਾਂਚ ਕੀਤੀ। ਉਹਨਾਂ ਨੇ ਪਾਇਆ ਕਿ ਜਹਾਜ਼ ਦੇ ਪਿਛਲੇ ਤੀਜੇ ਹਿੱਸੇ ਦੀਆਂ ਸੀਟਾਂ ਦੀ ਬਚਾਅ ਦਰ ਅਗਲੇ ਹਿੱਸੇ ਦੀਆਂ ਸੀਟਾਂ ਨਾਲੋਂ ਵੱਧ ਹੈ। ਦਿਲਚਸਪ ਗੱਲ ਇਹ ਹੈ ਵੀ ਉਸੇ ਅਧਿਐਨ 'ਚ ਇਹ ਵੀ ਪਤਾ ਲੱਗਾ ਕਿ ਵਿਚਕਾਰਲੀ ਸੀਟ, ਜਿਹੜੀ ਖਿੜਕੀ ਤੇ ਗਲਿਆਰੇ ਵਾਲੀ ਸੀਟ ਦੇ ਵਿਚਕਾਰ ਹੁੰਦੀ ਹੈ, 28% ਮੌਤ ਦੀ ਸੰਭਾਵਨਾ ਵਾਲੀ ਸੀ, ਜਦਕਿ ਗਲਿਆਰੇ ਕੋਲ ਸੀਟਾਂ ਦੀ ਦਰ 44% ਸੀ। ਇਹਦਾ ਕਾਰਨ ਇਹ ਵੀ ਹੈ ਕਿ ਦੋ ਲੋਕਾਂ ਦੇ ਵਿਚਕਾਰ ਬੈਠਣ ਨਾਲ ਇੱਕ ਬਫਰ ਬਣ ਜਾਂਦਾ ਹੈ ਤੇ ਸੱਟ ਘੱਟ ਲੱਗਦੀ ਹੈ। ਅਮਰੀਕੀ ਸਰਕਾਰ ਵੱਲੋਂ ਕੁਝ ਹੋਰ ਅਧਿਐਨ ਕਰਵਾਏ ਗਏ, ਜਿਹਦੇ 'ਚ 7 ਸੀਟ ਜਾਂ 5 ਸੀਟ ਰੂਲ ਦਾ ਹਵਾਲਾ ਦਿੱਤਾ ਗਿਆ। 1993 ਤੋਂ 2000 ਦਰਮਿਆਨ 500 ਤੋਂ ਵੱਧ ਜਹਾਜ਼ ਹਾਦਸਿਆਂ ਦੇ ਐਨਾਲਿਸਿਸ ਵਿੱਚ ਪਾਇਆ ਗਿਆ ਕਿ 90% ਬਚਣ ਵਾਲੇ ਯਾਤਰੀ ਉਹ ਸਨ ਜੋ ਐਮਰਜੈਂਸੀ ਐਗਜ਼ਿਟ ਤੋਂ 7 ਲਾਈਨਾਂ ਦੇ ਅੰਦਰ ਅੰਦਰ ਬੈਠੇ ਹੋਏ ਸਨ। ਇਹ ਅੰਕੜੇ ਸਾਨੂੰ ਕੁਝ ਇਸ਼ਾਰੇ ਤਾਂ ਦਿੰਦੇ ਹਨ, ਪਰ ਪੂਰੀ ਸੱਚਾਈ ਨਹੀਂ ਦੱਸਦੇ। ਇਸ ਕਰਕੇ ਕੁਝ ਸਾਲ ਪਹਿਲਾਂ ਇੱਕ ਰਿਮੋਟ ਕੰਟਰੋਲਡ ਬੋਇੰਗ 727 ਨੂੰ ਇੱਕ ਡਾਕੂਮੈਂਟਰੀ ਲਈ ਰੇਗਿਸਤਾਨ ਵਿੱਚ ਜਾਣਬੁੱਝ ਕੇ ਕ੍ਰੈਸ਼ ਕੀਤਾ ਗਿਆ ਸੀ, ਜਿਸ ਵਿੱਚ ਸੈਂਸਰ ਤੇ ਕੈਮਰੇ ਲਗਾਏ ਗਏ ਸਨ। ਫਲਸਫਾ ਇਹ ਸੀ ਕਿ ਫਸਟ ਕਲਾਸ ਜੋ ਅੱਗੇ ਹੁੰਦੀ ਹੈ, ਉੱਥੇ ਕੋਈ ਨਹੀਂ ਬਚਿਆ, ਪਰ ਜਿਹੜੇ ਪਿੱਛੇ ਬੈਠੇ ਸਨ ਉਹਨਾਂ ਵਿੱਚੋਂ 78% ਦੇ ਜੀਵਤ ਰਹਿਣ ਦੇ ਚਾਂਸ ਸਨ। ਕ੍ਰੈਸ਼ ਵੇਲੇ ਜਹਾਜ਼ ਦੇ ਸਾਹਮਣੇ 12 ਜੀ ਤੱਕ ਦੀ ਫੋਰਸ ਲੱਗੀ, ਜਦਕਿ ਪਿੱਛੇ ਸਿਰਫ 6G, ਯਾਨੀ ਕਿ ਸਾਹਮਣੇ ਵਾਲੇ ਹਿੱਸੇ ਨਾਲੋਂ ਅੱਧੀ ਫੋਰਸ।
ਤਾਂ ਕੀ ਇਹ ਮਤਲਬ ਕੱਢੀਏ ਕਿ ਹਮੇਸ਼ਾ ਜਹਾਜ਼ ਦੇ ਪਿੱਛੇ ਹਿੱਸੇ 'ਚ ਵਿਚਕਾਰਲੀ ਸੀਟ ਲੈਣੀ ਚਾਹੀਦੀ ਹੈ? ਇਹਦੀ ਵੀ ਕੋਈ ਪੁਸ਼ਟੀ ਨਹੀਂ ਕੀਤੀ ਗਈ। ਏਅਰਬਸ ਤੇ ਬੋਇੰਗ ਦੋਵਾਂ ਦਾ ਕਹਿਣਾ ਹੈ ਵੀ ਜਹਾਜ਼ 'ਚ ਕੋਈ ਅਜਿਹੀ ਸੀਟ ਨਹੀਂ ਜਿਹਨੂੰ ਪੱਕੇ ਤੌਰ ਤੇ ਸਭ ਤੋਂ ਸੇਫ ਮੰਨਿਆ ਜਾ ਸਕੇ, ਕਿਉਂਕਿ ਹਰ ਹਾਦਸਾ ਵੱਖਰਾ ਹੁੰਦਾ ਹੈ। ਅੰਕੜਿਆਂ ਤੋਂ ਮਿਲੀ ਜਾਣਕਾਰੀ ਵੱਖ-ਵੱਖ ਹਾਦਸਿਆਂ ਦੀ ਹੁੰਦੀ ਹੈ। ਕਈ ਵਾਰੀ ਲੋਕ ਜਹਾਜ਼ ਦੇ ਕਿਨਾਰੇ, ਵਿਚਕਾਰ, ਅੱਗੇ, ਪਿੱਛੇ ਹਰ ਥਾਂ ਤੋਂ ਬਚ ਜਾਂਦੇ ਆ। ਹਾਂ, ਪਿਛਲੇ ਪਾਸੇ ਘੱਟ ਜੀ ਫੋਰਸ ਰਿਕਾਰਡ ਕੀਤੀਆਂ ਗਈਆਂ ਸਨ, ਉੱਥੇ ਬਚਣ ਦੇ ਮੌਕੇ ਵਧੇਰੇ ਹੁੰਦੇ ਆ, ਪਰ ਇਹ ਹਮੇਸ਼ਾ ਨਹੀਂ ਹੁੰਦਾ। ਇਹ ਪਲੇਨ ਦੀ ਟੱਕਰ ਤੇ ਵੀ ਡਿਪੈਂਡ ਕਰਦਾ ਹੈ। ਇਹ ਸਭ ਅੰਕੜਿਆਂ ਦੀ ਖੇਡ ਹੈ। ਅੱਜਕੱਲ੍ਹ ਹਵਾਈ ਸਫ਼ਰ ਪਹਿਲਾਂ ਨਾਲੋਂ ਬਹੁਤ ਹੀ ਸੁਰੱਖਿਅਤ ਹੋ ਗਿਆ ਹੈ। US National Transportation Safety Board NTSB ਨੇ ਪਾਇਆ ਕਿ ਵੱਡੇ ਜਹਾਜ਼ਾਂ ਯਾਨੀ ਕਮਰਸ਼ੀਅਲ ਜਹਾਜ਼ਾਂ 'ਚ ਸਫ਼ਰ ਕਰਨਾ ਛੋਟੇ ਜਹਾਜ਼ਾਂ ਨਾਲੋਂ 90% ਜ਼ਿਆਦਾ ਸੇਫ ਹੈ। ਇਹ ਇਸ ਲਈ ਹੈ ਕਿਉਂਕਿ ਛੋਟੇ ਜਹਾਜ਼ ਅਕਸਰ ਘੱਟ ਐਕਸਪੀਰੀਅੰਸ ਵਾਲੇ ਪਾਇਲਟਾਂ ਦੁਆਰਾ ਉਡਾਏ ਜਾਂਦੇ ਆ ਤੇ ਉਹਨਾਂ ਦੀ ਸਾਂਭ ਸੰਭਾਲ ਕਮਰਸ਼ੀਅਲ ਏਅਰਲਾਈਨਾਂ ਦੇ ਵੱਡੇ ਜਹਾਜ਼ਾਂ ਨਾਲੋਂ ਘੱਟ ਹੁੰਦੀ ਹੈ। ਤਾਂ ਨਤੀਜਾ ਕੀ ਨਿਕਲਦਾ ਹੈ? ਤੁਸੀਂ ਕਿੱਥੇ ਬੈਠੇ ਹੋ, ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਘਬਰਾਏ ਹੋਏ ਹੋ ਜਾਂ ਪਹਿਲੀ ਵਾਰੀ ਜਾ ਰਹੇ ਹੋ, ਤਾਂ ਇਹ ਸੋਚਣਾ ਕਿ ਕਿਹੜੀ ਸੀਟ ਜ਼ਿਆਦਾ ਸੇਫ ਹੈ, ਇਹ ਤੁਹਾਡੀ ਚਿੰਤਾ ਵਧਾ ਦੇਗੀ। ਸਗੋਂ ਸਭ ਤੋਂ ਮਹੱਤਵਪੂਰਨ ਗੱਲ ਹੈ ਸੁਰੱਖਿਆ ਹਦਾਇਤਾਂ ਦੀ ਅਨਾਉਂਸਮੈਂਟ ਨੂੰ ਧਿਆਨ ਨਾਲ ਸੁਣਨਾ। ਅਕਸਰ ਸਫ਼ਰ ਕਰਨ ਵਾਲੇ ਯਾਤਰੀ ਸੁਰੱਖਿਆ ਜਾਣਕਾਰੀਆਂ ਨੂੰ ਨਜ਼ਰਅੰਦਾਜ਼ ਕਰਦੇ ਹਨ, ਕਿਉਂਕਿ ਉਹ ਸੋਚਦੇ ਆ ਵੀ ਉਹਨਾਂ ਨੂੰ ਪਹਿਲਾਂ ਹੀ ਸਭ ਕੁਝ ਪਤਾ ਹੈ। ਕਈ ਲੋਕ ਏਅਰਫੋਨਸ ਲਾ ਕੇ ਸੇਫਟੀ ਇੰਸਟਰਕਸ਼ਨਸ ਹੀ ਨਹੀਂ ਸੁਣਦੇ। ਬਾਅਦ 'ਚ ਜੇ ਕੋਈ ਸਮੱਸਿਆ ਆ ਜਾਏ ਤਾਂ ਇਹ ਉਹਨਾਂ ਦੀ ਆਪਣੀ ਗਲਤੀ ਹੁੰਦੀ ਹੈ। ਯਾਦ ਰੱਖੋ ਕਿ ਟੱਕਰ ਤੋਂ ਬਚਣਾ ਕੁਝ ਹੱਦ ਤੱਕ ਕਿਸਮਤ ਤੇ ਡਿਪੈਂਡ ਕਰਦਾ ਹੈ, ਜਦਕਿ ਜਹਾਜ਼ ਤੋਂ ਬਚ ਕੇ ਨਿਕਲਣਾ ਜਾਂ ਐਮਰਜੈਂਸੀ ਸਟੈਪਸ ਦਾ ਸਹੀ ਤਰ੍ਹਾਂ ਪਾਲਣ ਕਰਨਾ ਕਿਸਮਤ ਨਹੀਂ ਹੁੰਦੀ, ਉਹ ਆਪ ਹੀ ਕਰਨਾ ਪੈਂਦਾ ਹੈ। ਜੇ ਤੁਸੀਂ ਐਮਰਜੈਂਸੀ ਐਗਜ਼ਿਟ ਦੇ ਨੇੜੇ ਬੈਠੇ ਹੋ ਤਾਂ ਯਕੀਨੀ ਬਣਾਓ ਕਿ ਤੁਹਾਨੂੰ ਇਸ ਨੂੰ ਖੋਲ੍ਹਣਾ ਆਉਂਦਾ ਹੋਵੇ। ਪਤਾ ਕਰੋ ਕਿ ਤੁਹਾਡੀ ਲਾਈਫ ਜੈਕਟ ਕਿੱਥੇ ਹੈ। ਸਫ਼ਰ ਤੋਂ ਪਹਿਲਾਂ 5 ਮਿੰਟ ਲਈ ਸਾਰੇ ਨਿਯਮ ਧਿਆਨ ਨਾਲ ਵੇਖੋ। ਜੇ ਤੁਸੀਂ ਸੇਫਟੀ ਇੰਸਟਰਕਸ਼ਨਸ ਬਾਰੇ ਨਹੀਂ ਜਾਣਦੇ ਜਾਂ ਪਹਿਲੀ ਵਾਰੀ ਉਡਾਨ ਭਰ ਰਹੇ ਹੋ, ਤਾਂ ਤੁਸੀਂ ਜਹਾਜ਼ ਦੇ ਅਗਲੇ ਜਾਂ ਪਿਛਲੇ ਹਿੱਸੇ ਦੇ ਨੇੜੇ ਵਾਲੀ ਸੀਟ ਚੁਣ ਸਕਦੇ ਹੋ, ਜਿੱਥੇ ਫਲਾਈਟ ਅਟੈਂਡੈਂਟ ਆਮ ਤੌਰ ਤੇ ਬੈਠਦੇ ਆ। ਇੱਕ ਹੋਰ ਗਲਤ ਆਦਤ, ਜਦੋਂ ਐਮਰਜੈਂਸੀ 'ਚ ਜਹਾਜ਼ ਤੋਂ ਨਿਕਲਣਾ ਹੋਵੇ, ਲੋਕ ਆਪਣੇ ਬੈਗ ਲੱਭਣ ਲੱਗ ਪੈਂਦੇ ਆ। ਇਹ ਬਹੁਤ ਖਤਰਨਾਕ ਗੱਲ ਹੈ। ਸਮਾਨ ਛੱਡੋ ਤੇ ਸਿੱਧੇ ਬਾਹਰ ਨਿਕਲੋ। ਅਖੀਰ ਵਿੱਚ ਦੋਸਤੋ, ਯਾਦ ਰੱਖੋ ਕਿ ਅੱਜ ਦੇ ਟਾਈਮ ਜਹਾਜ਼ 'ਚ ਸਫ਼ਰ ਕਰਨਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੇਫ ਹੈ। ਸਾਡੀ ਹਮੇਸ਼ਾ ਦੁਆ ਹੈ ਕਿ ਸਭਨਾਂ ਦੀ ਹਵਾਈ ਯਾਤਰਾ ਹਮੇਸ਼ਾ ਸੇਫ ਹੀ ਰਹੇ। ਸੋ ਦੋਸਤੋ, ਜੇ ਤੁਹਾਨੂੰ ਅੱਜ ਵੀਡੀਓ 'ਚ ਦਿੱਤੀ ਜਾਣਕਾਰੀ ਕੰਮ ਦੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਵੀਡੀਓ ਲਾਈਕ ਕਰਕੇ ਸਪੋਰਟ ਵੀ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।